ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, civics ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਵਿਆਕਰਨ ਦੀ ਦੁਹਰਾਈ ਤੇ ਪੇਪਰ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਜ਼ਰੂਰ ਦੇਖਣੀ ਆ, ਤੁਹਾਡੇ ਲਈ ਬੜੇ ਲਾਹੇਵੰਦ ਸਿੱਧ ਹੋਏਗੀ। ਇਹ ਈਟੀਟੀ ਪੇਪਰ ਇੱਕ, PTET, Punjab police, cooperative bank, master cadre ਤੇ ਕਲਰਕ ਆਦਿ ਵਿਦਿਆਰਥੀਆਂ ਦੇ ਲਈ ਬਹੁਤ ਹੀ ਸਹਾਇਕ ਸਿੱਧ ਹੋਏਗੀ। ਇਹ ਵੀਡੀਓ ਦੇਖਣੀ ਜ਼ਰੂਰ ਹੈ ਤੁਸੀਂ ਸਭ ਨੇ। ਤਾਂ ਗੱਲਬਾਤ ਕਰਦੇ ਹਾਂ ਇਸ ਵੀਡੀਓ ਬਾਰੇ, ਵਿਆਕਰਨ ਦੇ ਬਾਰੇ। ਵਿਆਕਰਨ ਦੀ ਦੁਹਰਾਈ। ਭਾਸ਼ਾ ਸ਼ਬਦ ਦੀ ਉਤਪਤੀ ਭਾਸ਼ ਧਾਤੂ ਤੋਂ ਹੋਈ ਹੈ। ਭਾਸ਼ਾ ਜਿਸ ਰਾਹੀਂ ਮਨੁੱਖ ਆਪਣੇ ਮਨ ਦੇ ਵਿਚਾਰਾਂ ਜਾਂ ਭਾਵਾਂ ਨੂੰ ਦੂਸਰਿਆਂ ਅੱਗੇ ਪ੍ਰਗਟ ਕਰਦਾ ਹੈ, ਉਸ ਨੂੰ ਭਾਸ਼ਾ ਕਹਿੰਦੇ ਹਨ। ਸੋ ਪ੍ਰਯੋਗ ਦੀ ਦ੍ਰਿਸ਼ਟੀ ਤੋਂ ਭਾਸ਼ਾ ਦੋ ਤਰ੍ਹਾਂ ਦੀ ਹੈ, ਮੌਖਿਕ ਤੇ ਲਿਖਤੀ। ਮੌਖਿਕ ਜਦੋਂ ਬੋਲ ਕੇ ਦੂਸਰਿਆਂ ਸਾਹਮਣੇ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਦਾ ਹੈ, ਲਿਖਤੀ ਜਦੋਂ ਮਨੁੱਖ ਲਿਖ ਕੇ ਆਪਣੇ ਮਨ ਦੇ ਵਿਚਾਰਾਂ ਜਾਂ ਭਾਵਾਂ ਨੂੰ ਦੂਸਰਿਆਂ ਅੱਗੇ ਪ੍ਰਗਟ ਕਰਦਾ ਹੈ। ਮੌਖਿਕ ਭਾਸ਼ਾ ਵਿੱਚ ਵਿਆਕਰਨ ਦੀ ਮਹੱਤਤਾ ਹੈ, ਲੇਕਿਨ ਲਿਖਤੀ ਭਾਸ਼ਾ ਵਿੱਚ ਵਿਆਕਰਨ ਦੀ ਮਹੱਤਤਾ ਬਹੁਤ ਜ਼ਿਆਦਾ ਹੈ। ਲਿਖਤੀ ਭਾਸ਼ਾ 'ਚ ਵਿਆਕਰਨ ਦੀਆਂ ਅਸ਼ੁੱਧੀਆਂ ਨੋਟ ਕੀਤੀਆਂ ਜਾਂਦੀਆਂ ਹਨ। ਮੌਖਿਕ ਭਾਸ਼ਾ ਵਿੱਚ ਅਧੂਰੇ, ਅਸਪਸ਼ਟ ਤੇ ਅਸ਼ੁੱਧ ਵਾਕ ਵੀ ਜਿਹੜੇ ਸਹੀ ਮੰਨੇ ਜਾਂਦੇ ਹਨ। ਭਾਰਤੀ ਭਾਸ਼ਾਵਾਂ ਦੀ ਮੂਲ ਭਾਸ਼ਾ ਜਿਹੜੀ ਵੈਦਿਕ ਹੈ ਤੇ ਭਾਰਤੀ ਲਿਪੀਆਂ ਦੀ ਮੂਲ ਲਿਪੀ ਬ੍ਰਹਮੀ ਲਿਪੀ ਹੈ। ਤੇ ਯੂਰਪ ਦੀਆਂ ਜਿਹੜੀਆਂ ਭਾਸ਼ਾਵਾਂ ਨੇ, ਉਹਨਾਂ ਦੀ ਮੂਲ ਭਾਸ਼ਾ ਹੈ ਜੀ ਲੈਟਿਨ ਤੇ ਗ੍ਰੀਕ। ਤੇ ਭਾਰਤ ਦੀ ਮੂਲ ਲਿਪੀ, ਸਾਰੀਆਂ ਲਿਪੀਆਂ ਦਾ ਜਨਮ, ਭਾਰਤ ਦੀਆਂ ਸਾਰੀਆਂ ਲਿਪੀਆਂ ਦਾ ਜਨਮ ਕਿਸ ਤੋਂ ਹੋਇਆ ਹੈ ਜੀ? ਬ੍ਰਹਮੀ ਲਿਪੀ ਤੋਂ ਹੋਇਆ ਹੈ। ਬੜੇ ਮਹੱਤਵਪੂਰਨ ਪ੍ਰਸ਼ਨ ਮੈਂ ਤੁਹਾਨੂੰ ਇਸ ਚੈਨਲ ਤੇ ਕਰਵਾਵਾਂਗੀ। ਜੇ ਤਾਂ ਤੁਸੀਂ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਹ ਵੀਡੀਓ ਪੇਪਰ ਤੋਂ ਜਾਣ ਤੋਂ ਪਹਿਲਾਂ ਤੁਸੀਂ ਦੇਖਣੀ ਹੈ, ਜ਼ਰੂਰ ਦੇਖਣੀ ਹੈ ਤੇ ਲਾਹੇਵੰਦ ਸਿੱਧ ਹੋਏਗੀ ਤੁਹਾਡੇ ਲਈ। ਸੋ ਅਗਲਾ ਪ੍ਰਸ਼ਨ, ਭਾਰਤ ਦੀ ਮੂਲ ਭਾਸ਼ਾ ਵੈਦਿਕ, ਰਾਜ ਭਾਸ਼ਾ ਜਿਹੜੀ ਹੈ ਉਹ ਪੰਜਾਬ ਦੀ ਕਿਹੜੀ ਹੈ ਜੀ? ਮਾਝੀ ਹੈ। ਰਾਸ਼ਟਰੀ ਭਾਸ਼ਾ ਹਿੰਦੀ, ਅੰਤਰਰਾਸ਼ਟਰੀ ਭਾਸ਼ਾ ਕਿਹੜੀ ਹੈ ਸਾਡੀ? ਅੰਗਰੇਜ਼ੀ। ਆਧੁਨਿਕ ਪੰਜਾਬੀ ਦੀਆਂ ਕੁੱਲ ਕਿੰਨੀਆਂ ਉਪਭਾਸ਼ਾਵਾਂ ਹਨ? ਤਾਂ ਆਧੁਨਿਕ ਪੰਜਾਬੀ ਦੀਆਂ ਕੁੱਲ ਚਾਰ ਉਪਭਾਸ਼ਾਵਾਂ ਹਨ, ਮਾਝੀ, ਮਲਵਈ, ਦੁਆਬੀ ਤੇ ਪੁਆਧੀ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸੱਤ ਸੀ, ਮਾਝੀ, ਮਲਵਈ, ਦੁਆਬੀ, ਪੁਆਧੀ, ਪੋਠੋਹਾਰੀ, ਮੁਲਤਾਨੀ ਤੇ ਡੋਗਰੀ। ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜ ਤੇ ਉੱਨੀ ਸੌ ਛਿਆਹਠ ਤੋਂ ਬਾਅਦ ਜਿਹੜੀ ਡੋਗਰੀ ਸੀ ਉਹ ਵੀ ਹਿਮਾਚਲ ਨੂੰ ਦਿੱਤੀ ਗਈ। ਤਾਂ ਹੁਣ ਸਾਡੇ ਕੋਲ ਚਾਰ ਉਪਭਾਸ਼ਾਵਾਂ ਹਨ, ਮਾਝੀ, ਮਲਵਈ, ਦੁਆਬੀ ਤੇ ਪੁਆਧੀ। ਬੜਾ ਇੰਪੋਰਟੈਂਟ ਕੁਐਸਚਨ ਹੈ ਜੀ। ਆਧੁਨਿਕ ਪੰਜਾਬੀ ਦੀਆਂ ਕੁੱਲ ਕਿੰਨੀਆਂ ਉਪਭਾਸ਼ਾਵਾਂ ਨੇ? ਚਾਰ। ਤਾਂ ਇਹ ਪ੍ਰਸ਼ਨ ਤੁਸੀਂ ਬੜੇ ਧਿਆਨ ਨਾਲ ਦੇਖਣਾ ਹੈ ਜੀ। ਕੁੱਲ ਸੱਤ ਨੇ, ਮੰਨੀਆਂ ਜਾਂਦੀਆਂ ਤੇ ਆਧੁਨਿਕ ਪੰਜਾਬੀ ਦੀਆਂ ਚਾਰ ਭਾਸ਼ਾਵਾਂ ਹਨ। ਦਰਿਆ ਰਾਵੀ ਤੇ ਬਿਆਸ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਹਿੰਦੇ ਨੇ ਜੀ? ਦਰਿਆ ਰਾਵੀ ਤੇ ਬਿਆਸ ਵਿਚਕਾਰਲੇ ਇਲਾਕੇ ਨੂੰ ਮਾਝਾ ਕਿਹਾ ਜਾਂਦਾ ਹੈ ਤੇ ਮਾਝਾ ਅੰਮ੍ਰਿਤਸਰ, ਗੁਰਦਾਸਪੁਰ ਤੇ ਲਾਹੌਰ ਦਾ ਏਰੀਆ ਹੈ। ਇੱਥੇ ਸੱਸੇ ਦੀ ਥਾਂ ਹਾਹੇ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਪੈਸੇ, ਇਹ ਕਹਿੰਦੇ ਪੈਸੇ। ਰਾੜੇ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਅਗਾੜੀ, ਪਿਛਾੜੀ, ਬੁਹਾੜੀ। ਤੇ ਜਿਹੜੀ ਮਾਝੀ ਹੈ ਉਹ ਸਾਡੀ ਰਾਜ ਭਾਸ਼ਾ ਵੀ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ ਦੀ ਵੰਡ ਦਰਿਆਵਾਂ ਦੇ ਆਧਾਰ 'ਤੇ ਕੀਤੀ ਗਈ ਹੈ। ਰਾਵੀ ਤੇ ਬਿਆਸ ਦੇ ਵਿਚਕਾਰਲਾ ਇਲਾਕਾ ਮਾਝਾ ਅਖਵਾਉਂਦਾ ਹੈ। ਪ੍ਰਸ਼ਨ ਤੁਸੀਂ ਨਾਲ ਕਾਪੀ ਤੇ ਨੋਟ ਕਰੀ ਜਾਓ। ਦਰਿਆ ਸਤਲੁਜ ਤੇ ਬਿਆਸ ਦੇ ਵਿਚਕਾਰਲੇ ਇਲਾਕੇ ਨੂੰ ਦੁਆਬਾ ਕਹਿੰਦੇ ਹਨ। ਸਤਲੁਜ ਤੇ ਬਿਆਸ ਵਿਚਕਾਰਲੇ ਇਲਾਕੇ ਨੂੰ ਦੁਆਬਾ ਕਿਹਾ ਜਾਂਦਾ ਹੈ। ਦੁਆਬੇ ਦੇ ਇਲਾਕੇ ਨੇ ਜਲੰਧਰ, ਕਪੂਰਥਲਾ ਤੇ ਹੁਸ਼ਿਆਰਪੁਰ, ਤੇ ਦੁਆਬੇ ਦੇ ਲੋਕਾਂ ਨੂੰ ਦੁਆਬੀਏ ਕਿਹਾ ਜਾਂਦਾ ਹੈ। ਤਾਂ ਦੁਆਬੇ ਦੀ ਵੰਡ ਜਿਹੜੀ ਹੈ ਕਿਹੜੇ ਦੋ ਦਰਿਆਵਾਂ ਤੇ ਕੀਤੀ ਗਈ ਹੈ? ਸਤਲੁਜ ਤੇ ਬਿਆਸ। ਇਸ ਨੂੰ ਬਿਸਤ ਜਲੰਧਰ ਵੀ ਕਿਹਾ ਜਾਂਦਾ ਹੈ। ਦੁਆਬਾ ਦੁਆਬਾ ਆਧੁਨਿਕ ਪੰਜਾਬੀ ਦੀ ਇੱਕ ਉਪਭਾਸ਼ਾ ਹੈ ਜੀ। ਮਾਝੀ, ਮਲਵਈ, ਦੁਆਬੀ ਤੇ ਪੁਆਧੀ। ਪ੍ਰਸ਼ਨ ਅਗਲੇ ਵੱਲ ਦੇਖਦੇ ਹਾਂ। ਅਨੁਨਾਸਿਕਤਾ ਦੀ ਜ਼ਿਆਦਾ ਵਰਤੋਂ ਕਿਹੜੀ ਉਪਭਾਸ਼ਾ ਵਿੱਚ ਕੀਤੀ ਜਾਂਦੀ ਹੈ? ਮਲਵਈ ਉਪਭਾਸ਼ਾ ਵਿੱਚ ਕੀਤੀ ਜਾਂਦੀ ਹੈ। ਮਾਲਵੇ ਵਾਲੇ ਨੱਕ 'ਚ ਬਿੰਦੀ ਦੀ ਵਰਤੋਂ ਵਾਲੀ ਜ਼ਿਆਦਾ ਕਰਦੇ ਨੇ। ਜਿਵੇਂ ਆਪਾਂ ਕਹਿੰਦੇ ਹਾਂ ਚਾਹੀਦਾ, ਉਹ ਕਹਿੰਦੇ ਚਾਹੀਦਾ। ਅੱਧਕ ਦੀ ਜ਼ਿਆਦਾ ਵਰਤੋਂ ਪੋਠੋਹਾਰੀ ਉਪਭਾਸ਼ਾ ਵਿੱਚ ਕੀਤੀ ਜਾਂਦੀ ਹੈ। ਪੋਠੋਹਾਰ ਉਪਭਾਸ਼ਾ ਜਿਹੜੀ ਹੈ ਉਹ ਲਹਿੰਦੇ ਪੰਜਾਬ ਦੀ ਉਪਭਾਸ਼ਾ ਹੈ, ਜ਼ਿਲ੍ਹਾ ਜੇਹਲਮ ਤੇ ਰਾਵਲਪਿੰਡੀ ਵਿੱਚ ਬੋਲੀ ਜਾਂਦੀ ਹੈ। ਔਰ ਮਲਵਈ ਜਿਹੜੀ ਉਪਭਾਸ਼ਾ ਹੈ ਫਿਰੋਜ਼ਪੁਰ, ਫਰੀਦਕੋਟ, ਮੋਗਾ, ਮਾਨਸਾ, ਲੁਧਿਆਣਾ, ਬਠਿੰਡਾ, ਨਾਭਾ, ਸੰਗਰੂਰ ਤੇ ਪਟਿਆਲੇ ਦੇ ਕੁਝ ਹਿੱਸੇ ਵਿੱਚ ਜਿਹੜੀ ਹੈ ਮਲਵਈ ਬੋਲੀ ਜਾਂਦੀ ਹੈ। ਤਾਂ ਮਲਵਈ ਭਾਸ਼ਾ ਵੀ ਆਧੁਨਿਕ ਪੰਜਾਬੀ ਦੀ ਇੱਕ ਉਪਭਾਸ਼ਾ ਹੈ। ਅਗਲੇ ਪ੍ਰਸ਼ਨ ਵੱਲ ਦੇਖਦੇ ਹਾਂ ਜੀ। ਅਗਲਾ ਪ੍ਰਸ਼ਨ ਕਿਹੜਾ ਹੈ? ਰਾੜਾ ਸੱਸੇ ਦੀ ਥਾਂ ਹਾਹੇ ਦੀ ਵਰਤੋਂ ਜ਼ਿਆਦਾ ਕਿਸ ਉਪਭਾਸ਼ਾ 'ਚ ਕੀਤੀ ਜਾਂਦੀ ਹੈ? ਮਾਝੀ ਵਿੱਚ ਕੀਤੀ ਜਾਂਦੀ ਹੈ। ਤੇ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਉਪਭਾਸ਼ਾ ਕਿਹੜੀ ਬੋਲੀ ਜਾਂਦੀ ਹੈ? ਮਲਵਈ ਬੋਲੀ ਜਾਂਦੀ ਹੈ। ਮਲਵਈ ਭਾਸ਼ਾ ਫਿਰੋਜ਼ਪੁਰ ਤੋਂ ਸ਼ੁਰੂ ਹੁੰਦੀ ਹੈ। ਫਿਰੋਜ਼ਪੁਰ, ਫਰੀਦਕੋਟ, ਮੋਗਾ, ਮਾਨਸਾ, ਬਠਿੰਡਾ, ਨਾਭਾ, ਧੂਰੀ, ਸੰਗਰੂਰ ਤੇ ਪਟਿਆਲੇ ਦੇ ਕੁਝ ਹਿੱਸੇ ਵਿੱਚ ਜਿਹੜੀ ਹੈ ਮਲਵਈ ਬੋਲੀ ਜਾਂਦੀ ਹੈ। ਮਲਵਈ ਵਾਲੇ ਅਨੁਨਾਸਿਕਤਾ ਦੀ ਵਰਤੋਂ ਜ਼ਿਆਦਾ ਕਰਦੇ ਨੇ। ਵਵੇ ਦੀ ਥਾਂ ਬੱਬੇ ਦੀ ਵਰਤੋਂ ਕੀਤੀ ਜਾਂਦੀ ਹੈ।
ਅਗਲਾ ਪ੍ਰਸ਼ਨ ਆ ਜਾਂਦਾ ਹੈ ਜੀ, ਵਿਆਕਰਨ ਦੇ ਕਿੰਨੇ ਭਾਗ ਹਨ? ਵਿਆਕਰਨ ਕਿਸੇ ਵੀ ਭਾਸ਼ਾ ਨੂੰ ਸ਼ੁੱਧ ਤੇ ਸਪਸ਼ਟ ਰੂਪ ਵਿੱਚ ਲਿਖਣ ਲਈ ਕੁਝ ਨਿਯਮ ਬਣਾਏ ਜਾਂਦੇ ਨੇ। ਉਹਨਾਂ ਨਿਯਮਾਂ ਦੇ ਸਮੂਹ ਨੂੰ ਵਿਆਕਰਨ ਕਹਿੰਦੇ ਨੇ ਤੇ ਵਿਆਕਰਨ ਦੇ ਚਾਰ ਅੰਗ ਹਨ: ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਬੋਧ ਦਾ ਮਤਲਬ ਗਿਆਨ। ਧੁਨੀ 'ਚ ਸਿਰਫ ਧੁਨੀਆਂ ਦੀ ਗੱਲ ਕੀਤੀ ਜਾਏਗੀ। ਸ਼ਬਦ ਬੋਧ 'ਚ ਸ਼ਬਦ ਕੀ, ਕਿੰਨੀ ਤਰ੍ਹਾਂ ਦੇ ਤੇ ਸ਼ਬਦਾਂ ਦੇ ਰੂਪਾਂਤਰਨ ਦੀ ਗੱਲ ਕੀਤੀ ਜਾਂਦੀ ਹੈ। ਅਰਥ ਬੋਧ 'ਚ ਸ਼ਬਦਾਂ ਦੇ ਅਰਥ, ਅਖਾਣ ਮੁਹਾਵਰਿਆਂ ਦੇ ਅਰਥ ਤੇ ਵਾਕ ਬੋਧ ਵਿੱਚ ਵਾਕ ਕੀ ਹੈ, ਕਿੰਨੀ ਤਰ੍ਹਾਂ ਦੇ ਨੇ ਤੇ ਵਾਕਾਂ ਦਾ ਵਟਾਂਦਰਾ ਕਿਵੇਂ ਹੁੰਦਾ ਹੈ, ਇਸ ਬਾਰੇ ਜੋ ਹੈ ਗੱਲ ਕੀਤੀ ਜਾਂਦੀ ਹੈ। ਤਾਂ ਵਿਆਕਰਨ ਦੇ ਚਾਰ ਅੰਗ, ਚਾਰ ਭਾਗ ਹਨ। ਧੁਨੀ ਜੋ ਹੈ ਉਹ ਦੋ ਤਰ੍ਹਾਂ ਦੀ ਹੁੰਦੀ ਹੈ। ਧੁਨੀ ਤੋਂ ਭਾਵ ਹੈ ਆਵਾਜ਼। ਆਵਾਜ਼ ਨੂੰ ਅਸੀਂ ਦੋ ਹਿੱਸਿਆਂ 'ਚ ਵੰਡ ਸਕਦੇ ਹਾਂ, ਖੰਡੀ ਤੇ ਅਖੰਡੀ। ਖੰਡੀ ਧੁਨੀਆਂ ਜਿਨ੍ਹਾਂ ਦੇ ਅੱਗੋਂ ਅਸੀਂ ਟੋਟੇ ਕਰ ਸਕਦੇ ਹਾਂ, ਤਾਂ ਖੰਡੀ ਧੁਨੀਆਂ ਸਾਡੇ ਕੋਲ ਦੋ ਤਰ੍ਹਾਂ ਦੀਆਂ ਨੇ, ਸਵਰ ਤੇ ਵਿਅੰਜਨ। ਧੁਨੀ ਮੀਨ ਆਵਾਜ਼, ਜੋ ਅਸੀਂ ਬੋਲਦੇ ਹਾਂ ਉਹ ਆਵਾਜ਼ ਹੈ ਔਰ ਆਵਾਜ਼ ਸਾਰਥਕ ਹੋਣੀ ਚਾਹੀਦੀ ਹੈ। ਇਹ ਦੋ ਤਰ੍ਹਾਂ ਦੀ ਹੈ ਜੀ, ਸਵਰ ਤੇ ਵਿਅੰਜਨ। ਧੁਨੀ ਦੋ ਤਰ੍ਹਾਂ ਦੀ ਹੈ, ਖੰਡੀ ਤੇ ਅਖੰਡੀ। ਅਗਲੇ ਦੇਖਦੇ ਹਾਂ ਜੀ, ਅਖੰਡੀ ਧੁਨੀ ਕੀ ਹੈ। ਤਾਂ ਇਹ ਪ੍ਰਸ਼ਨ ਤੁਸੀਂ ਆਪਣੀ ਕਾਪੀ ਤੇ ਨੋਟ ਕਰੋ, ਜਾਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਦੇਖੋ। ਕੁਐਸਚਨ ਤੁਹਾਨੂੰ ਇਸ ਵਿੱਚੋਂ ਬਹੁਤ ਆਉਣ ਦੀ ਉਮੀਦ ਹੈ। ਅਖੰਡੀ ਧੁਨੀਆਂ, ਅਖੰਡੀ ਧੁਨੀਆਂ ਜੋ ਧੁਨੀਆਂ ਤੋੜੀਆਂ ਨਹੀਂ ਜਾ ਸਕਦੀਆਂ, ਜਿਨ੍ਹਾਂ ਨੂੰ ਅੱਗੋਂ ਆਪਾਂ ਟੋਟਿਆਂ 'ਚ ਨਹੀਂ ਤੋੜ ਸਕਦੇ, ਉਹਨਾਂ ਨੂੰ ਅਖੰਡੀ ਧੁਨੀਆਂ ਕਿਹਾ ਜਾਂਦਾ ਹੈ। ਤਾਂ ਅਖੰਡੀ ਧੁਨੀਆਂ ਦੀ ਗਿਣਤੀ ਸਾਡੇ ਕੋਲ ਕਿੰਨੀ ਤਰ੍ਹਾਂ ਦੀ ਹੈ? ਤਾਂ ਪੰਜ ਅਖੰਡੀ ਧੁਨੀਆਂ ਨੇ: ਸੁਰ, ਤਾਨ, ਦਬਾਓ ਜਾਂ ਬਲ, ਸੰਗਮ ਤੇ ਅਨੁਨਾਸਿਕਤਾ। ਸੁਰ ਤੇ ਤਾਨ ਦਾ ਜੋ ਸੰਬੰਧ ਹੈ, ਸੁਰ, ਤਾਨ ਤੇ ਪਿੱਚ ਦਾ ਸੰਬੰਧ ਹੈ, ਉਹ ਵਾਕ ਨਾਲ ਹੁੰਦਾ ਹੈ। ਬਲ ਜਾਂ ਦਬਾਓ ਜਿਸ ਅੱਖਰ ਤੇ ਪੈਂਦੀ ਹੈ ਉਸ ਤੇ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਅਨੁਨਾਸਿਕਤਾ ਦੀ ਆਵਾਜ਼ ਨੱਕ ਵਿੱਚ ਆਉਂਦੀ ਹੈ ਤੇ ਸੰਗਮ ਜਿਹੜਾ ਹੈ ਦੋ ਸ਼ਬਦਾਂ ਦੇ ਸੰਗਮ ਦੇ ਨਾਲ ਹੀ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ। ਖੰਡੀ ਧੁਨੀਆਂ ਅਸੀਂ ਦੋ ਤਰ੍ਹਾਂ ਦੀਆਂ ਕੀਤੀਆਂ, ਸਵਰ ਤੇ ਵਿਅੰਜਨ। ਅਖੰਡੀ ਧੁਨੀਆਂ ਅਸੀਂ ਕਿੰਨੇ ਤਰ੍ਹਾਂ ਦੀਆਂ ਕੀਤੀਆਂ ਜੀ? ਪੰਜ ਤਰ੍ਹਾਂ ਦੀਆਂ ਕੀਤੀਆਂ ਹਨ। ਜੇ ਤੁਹਾਨੂੰ ਪੁੱਛਿਆ ਜਾਏ ਤਾਂ ਧੁਨੀ ਅਸੀਂ ਕਿੰਨੇ ਤਰ੍ਹਾਂ ਦੀ ਕੀਤੀ ਹੈ? ਦੋ ਤਰ੍ਹਾਂ ਦੀ। ਹੁਣ ਗੱਲ ਆਉਂਦੀ ਹੈ ਕਿ ਵਰਨ ਕਿੰਨੀ ਤਰ੍ਹਾਂ ਦੇ ਨੇ। ਤਾਂ ਧੁਨੀਆਂ ਨੂੰ ਲਿਖਣ ਲਈ, ਲਿਖਤੀ ਰੂਪ ਦੇਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਨੇ ਉਹਨਾਂ ਨੂੰ ਵਰਨ ਜਾਂ ਅੱਖਰ ਕਹਿੰਦੇ ਹਨ, ਜਿਹੜੇ ਸਾਡੇ ਕੋਲ ਕਿੰਨੀ ਤਰ੍ਹਾਂ ਦੇ ਨੇ? ਤਿੰਨ ਤਰ੍ਹਾਂ ਦੇ ਨੇ, ਸਵਰ, ਵਿਅੰਜਨ ਤੇ ਅਨੁਨਾਸਿਕ।
ਅੱਖਰ, ਵਰਨ ਤੇ ਧੁਨੀ 'ਚ ਕੀ ਫਰਕ ਹੈ? ਧੁਨੀ ਦਾ ਮਤਲਬ ਆਵਾਜ਼ ਹੈ, ਭਾਵ ਭਾਸ਼ਾ ਦਾ ਮੌਖਿਕ ਰੂਪ। ਵਰਨ ਤੇ ਅੱਖਰ ਉਸ ਭਾਸ਼ਾ ਨੂੰ ਲਿਖਣ ਦੇ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਨੇ, ਭਾਵ ਵਰਨ ਤੇ ਅੱਖਰ ਕਿਸੇ ਵੀ ਭਾਸ਼ਾ ਦਾ ਲਿਖਤੀ ਰੂਪ ਹੁੰਦੇ ਹਨ। ਹੁਣ ਗੱਲ ਕਰਦੇ ਹਾਂ ਸਵਰ। ਜਿਨ੍ਹਾਂ ਧੁਨੀਆਂ ਦਾ ਬੇਰੋਕ ਉਚਾਰਨ ਹੁੰਦਾ ਹੈ, ਉਹਨਾਂ ਨੂੰ ਸਵਰ ਕਹਿੰਦੇ ਨੇ। ਪੰਜਾਬੀ 'ਚ ਤਿੰਨ ਸਵਰ ਨੇ, ਊੜਾ, ਐੜਾ, ਈੜੀ। ਵਿਅੰਜਨ, ਜਿਹੜੀਆਂ ਧੁਨੀਆਂ ਆਪਣੀ ਦੂਹਰੀ ਆਵਾਜ਼ ਦਿੰਦੀਆਂ ਨੇ, ਜਿਨ੍ਹਾਂ ਦੇ ਉਚਾਰਨ ਸਮੇਂ ਅਸੀਂ ਕਿਤੇ ਰੁਕਦੇ ਜਾਂ ਅੜਦੇ ਹਾਂ, ਵਿਅੰਜਨ ਨੇ। ਵਿਅੰਜਨ ਸਾਡੇ ਕੋਲ ਕਿੰਨੇ ਨੇ? ਅਠੱਤੀ, ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। ਅਨੁਨਾਸਿਕ, ਜਿਨ੍ਹਾਂ ਧੁਨੀਆਂ ਦੀ ਆਵਾਜ਼ ਨੱਕ ਚੋਂ ਨਿਕਲਦੀ ਹੈ, ਉਹਨਾਂ ਨੂੰ ਅਨੁਨਾਸਿਕ ਜਾਂ ਨਾਸਕੀ ਧੁਨੀਆਂ ਕਹਿੰਦੇ ਨੇ, ਜਿਹੜੀਆਂ ਕਿੰਨੀਆਂ ਨੇ? ਪੰਜ, ਙੰਙਾ, ਯਈਆਂ, ਨਾਣਾ, ਨੰਨਾ ਤੇ ਮੰਮਾ। ਸੋ ਆਪਾਂ ਨੂੰ ਆਉਂਦਾ ਹੈ ਸਵਰ ਕਿੰਨੇ ਨੇ ਜਾਂ ਸਵਰ ਵਾਹਕ ਕਿੰਨੇ ਨੇ, ਤਾਂ ਇਹ ਤਿੰਨ ਨੇ, ਊੜਾ, ਐੜਾ, ਈੜੀ। ਸਾਡੇ ਕੋਲ ਮੂਲ ਵਿਅੰਜਨ ਕਿੰਨੇ ਨੇ? ਬੱਤੀ। ਕੁੱਲ ਕਿੰਨੇ ਨੇ? ਅਠੱਤੀ। ਔਰ ਅਨੁਨਾਸਿਕ ਧੁਨੀਆਂ ਸਾਡੇ ਕੋਲ ਕਿੰਨੀਆਂ ਨੇ? ਪੰਜ। ਤਾਂ ਇਹ ਜਿਹੜੇ ਹੈ ਤੁਸੀਂ ਗਿਣਤੀ ਨੋਟ ਕਰ ਲਓ। ਲਗਾ ਮਾਤਰਾ ਕਿੰਨੀ ਤਰ੍ਹਾਂ ਦੀਆਂ ਨੇ? ਦੋ। ਲਗਾ ਮਾਤਰਾ ਕੀ ਨੇ? ਜੋ ਧੁਨੀਆਂ ਦੇ ਉਚਾਰਨ ਵਿੱਚ ਸਹਾਇਤਾ ਕਰਨ ਵਾਲੇ ਚਿੰਨ੍ਹਾਂ ਨੂੰ ਲਗਾ ਮਾਤਰਾ ਕਿਹਾ ਜਾਂਦਾ ਨੇ, ਜੋ ਕਿੰਨੀ ਤਰ੍ਹਾਂ ਦੀਆਂ ਨੇ? ਦੋ, ਲਘੂ ਮਾਤਰਾ ਤੇ ਦੀਰਘ ਮਾਤਰਾ। ਅੱਗੇ ਆ ਜਾਂਦਾ ਹੈ ਜੀ ਲਗਾ ਮਾਤਰਾ ਕਿੰਨੀਆਂ ਹਨ। ਹੁਣ ਉਹਨਾਂ ਨੇ ਗਿਣਤੀ ਪੁੱਛੀ ਹੈ, ਤਾਂ ਲਗਾ ਮਾਤਰਾ ਸਾਡੇ ਕੋਲ ਕਿੰਨੀਆਂ ਨੇ? ਦਸ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਲਾਂ, ਦੁਲਾਂ, ਹੋੜਾ, ਕਨੌੜਾ, ਔਂਕੜ ਤੇ ਦੁਲੌਂਕੜ। ਸੋ ਦਸ ਨੇ, ਜਿਨ੍ਹਾਂ ਵਿੱਚੋਂ ਮੁਕਤੇ ਦਾ ਕੋਈ ਵੀ ਨਿਸ਼ਾਨ ਜਾਂ ਕੋਈ ਵੀ ਸਾਈਨ ਨਹੀਂ ਹੈ। ਹੁਣ ਪ੍ਰਸ਼ਨ ਅਗਲਾ ਆ ਜਾਂਦਾ ਹੈ ਜੀ, ਸਵਰ ਧੁਨੀਆਂ ਕਿੰਨੀਆਂ ਨੇ? ਤਾਂ ਸਵਰ ਧੁਨੀਆਂ ਕੀ ਨੇ? ਜਦੋਂ ਊੜੇ ਐੜੇ ਈੜੀ ਨੂੰ ਲਗਾ ਮਾਤਰਾ ਲੱਗਦੀਆਂ ਨੇ, ਜੋ ਆਵਾਜ਼ਾਂ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਸਵਰ ਧੁਨੀਆਂ ਕਹਿੰਦੇ ਹਾਂ। ਜਿਨ੍ਹਾਂ ਦੀ ਗਿਣਤੀ ਜਿਹੜੀ, ਜੇ ਤਾਂ ਕੁਐਸਚਨ ਆਵੇ ਕਿੰਨੀਆਂ ਹਨ, ਤਾਂ ਗਿਣਤੀ ਹੈ ਦਸ। ਸਵਰ ਧੁਨੀਆਂ ਕਿੰਨੇ ਤਰ੍ਹਾਂ ਦੀਆਂ ਹਨ, ਤਾਂ ਪ੍ਰਕਾਰ ਪੁੱਛਿਆ ਗਿਆ ਹੈ। ਸਵਰ ਧੁਨੀਆਂ ਦੋ ਤਰ੍ਹਾਂ ਦੀਆਂ ਹਨ, ਲਘੂ ਸਵਰ ਧੁਨੀਆਂ ਤੇ ਦੀਰਘ ਸਵਰ ਧੁਨੀਆਂ। ਤਾਂ ਸਵਰ ਧੁਨੀਆਂ ਸਾਡੇ ਕੋਲ ਦਸ ਨੇ। ਸਵਰ ਅਸੀਂ ਕਿੰਨੇ ਕੀਤੇ ਨੇ? ਤਿੰਨ ਕੀਤੇ ਨੇ। ਸਵਰ ਵਾਹਕ ਕਿੰਨੇ ਕੀਤੇ ਨੇ ਆਪਾਂ? ਤਿੰਨ ਕੀਤੇ ਨੇ। ਹਾਹਾ ਜੋ ਹੈ ਉਹ ਸੁਰ ਤੰਤਰੀ ਜਾਂ ਸੁਰਯੰਤਰੀ ਹੈ। ਲਘੂ ਮਾਤਰਾ, ਜਿਨ੍ਹਾਂ ਦੇ ਉਚਾਰਨ ਵਿੱਚ ਥੋੜ੍ਹਾ ਸਾਹ, ਥੋੜ੍ਹਾ ਬਲ, ਥੋੜ੍ਹਾ ਜ਼ੋਰ ਲੱਗਦਾ ਹੈ, ਉਹਨਾਂ ਨੂੰ ਲਘੂ ਮਾਤਰਾ ਕਿਹਾ ਜਾਂਦਾ ਹੈ, ਜਿਹੜੀਆਂ ਸਾਡੇ ਕੋਲ ਤਿੰਨ ਨੇ, ਮੁਕਤਾ, ਸਿਹਾਰੀ ਤੇ ਔਂਕੜ। ਜੇ ਗੱਲ ਕਰੀਏ ਲਘੂ ਸਵਰ ਧੁਨੀਆਂ, ਤਾਂ ਇਹ ਮੁਕਤਾ ਐੜਾ ਆਉਂਦਾ ਹੈ, ਈ ਆਂਦੀ ਹੈ ਈੜੀ ਨੂੰ ਸਿਹਾਰੀ ਤੇ ਔਂਕੜ 'ਚ ਊੜੇ ਨੂੰ ਔਂਕੜ ਆਉਂਦਾ ਹੈ। ਤਾਂ ਇਹ ਸਾਡੇ ਕੋਲ ਲਘੂ ਸਵਰ ਧੁਨੀਆਂ ਨੇ, ਬਾਕੀ ਜਿਹੜੀਆਂ ਸਾਰੀਆਂ ਦੀਰਘ ਸਵਰ ਧੁਨੀਆਂ ਆ ਜਾਂਦੀਆਂ ਹਨ। ਲਘੂ ਨੂੰ ਹਰਸ ਸਵਰ ਧੁਨੀਆਂ ਵੀ ਕਿਹਾ ਜਾਂਦਾ ਹੈ। ਗੋਲਾਈਦਾਰ ਧੁਨੀਆਂ, ਗੋਲਾਈਦਾਰ ਸਵਰ ਧੁਨੀਆਂ ਕਿਹੜੇ ਕਿਹੜੀਆਂ ਨੇ? ਜਿਨ੍ਹਾਂ ਧੁਨੀਆਂ ਦੇ ਉਚਾਰਨ ਨੂੰ ਉਚਾਰਦੇ ਹਾਂ ਤਾਂ ਮੂੰਹ ਜਿਹੜਾ ਹੈ ਉਹ ਰਾਊਂਡ ਦੀ ਸ਼ੇਪ 'ਚ ਆ ਜਾਂਦਾ ਹੈ। ਉ, ਊ, ਓ ਤੇ ਓ, ਇਹ ਜਿਹੜੀਆਂ ਚਾਰ ਸਾਡੇ ਕੋਲ ਕਿਹੜੀਆਂ ਗੋਲਾਈਦਾਰ ਧੁਨੀਆਂ ਨੇ। ਬਾਕੀ ਜਿਹੜੀਆਂ ਛੇ ਨੇ ਉਹ ਗੋਲਾਈ ਰਹਿਤ ਧੁਨੀਆਂ ਨੇ, ਗੋਲਾਈ ਰਹਿਤ ਸਵਰ ਧੁਨੀਆਂ ਹਨ। ਊੜਾ ਐੜਾ ਈੜੀ ਨੂੰ ਕਿੰਨੀਆਂ ਮਾਤਰਾ ਲੱਗਦੀਆਂ ਨੇ? ਤਾਂ ਤਿੰਨ ਸੌ ਤਰਤਾਲੀ ਦਾ ਫਾਰਮੂਲਾ ਯਾਦ ਰੱਖੋ। ਊੜੇ ਨੂੰ ਤਿੰਨ ਮਾਤਰਾ ਲੱਗਦੀਆਂ ਨੇ, ਊੜੇ ਨੂੰ ਔਂਕੜ, ਦੁਲੌਂਕੜ ਤੇ ਹੋੜਾ। ਐੜੇ ਨੂੰ ਚਾਰ ਲੱਗਦੀਆਂ ਨੇ, ਐੜਾ, ਮੁਕਤਾ, ਕੰਨਾ, ਦੁਲਾਵਾਂ ਤੇ ਕਨੋੜਾ। ਈੜੀ ਨੂੰ ਤਿੰਨ ਮਾਤਰਾ ਲੱਗਦੀਆਂ ਨੇ, ਸਿਹਾਰੀ, ਬਿਹਾਰੀ ਤੇ ਲਾਂ। ਸੋ ਊੜੇ ਐੜੇ ਈੜੀ ਨੂੰ ਜਿਹੜੀਆਂ ਮਾਤਰਾ ਲੱਗਦੀਆਂ ਨੇ, ਉਹ ਜੋ ਆਵਾਜ਼ਾਂ ਦਿੰਦੀਆਂ ਨੇ, ਉਹ ਕੀ ਬਣ ਜਾਂਦੀਆਂ ਨੇ ਸਾਡੇ ਕੋਲ? ਸਵਰ ਧੁਨੀਆਂ। ਤੇ ਸਵਰਾਂ ਦੇ ਵਿੱਚੋਂ ਕੇਵਲ ਐੜਾ ਹੀ ਹੈ ਜਿਹੜਾ ਮੁਕਤਾ ਰੂਪ ਵਿੱਚ ਵਰਤਿਆ ਜਾਂਦਾ ਹੈ। ਬਾਕੀ ਮੁਕਤ ਵਿਅੰਜਨ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਸਾਰੇ ਮੁਕਤ ਵਿਅੰਜਨ ਹਨ। ਅਗਲੀ ਗੱਲ ਕਰਦੇ ਹਾਂ, ਲਗਾਖਰ ਕੀ ਹੈ? ਲਗਾ ਮਾਤਰਾ ਤੋਂ ਬਾਅਦ ਉਚਾਰੇ ਜਾਣ ਵਾਲੇ ਜੋ ਚਿੰਨ੍ਹ ਨੇ ਉਹਨਾਂ ਨੂੰ ਲਗਾਖਰ ਕਿਹਾ ਜਾਂਦਾ ਹੈ। ਤਾਂ ਲਗਾਖਰ ਦੀ ਵਰਤੋਂ ਲਗਾ ਮਾਤਰਾ ਨਾਲ ਕੀਤੀ ਜਾਂਦੀ ਹੈ, ਜਿਹੜੇ ਪੰਜਾਬੀ ਵਿੱਚ ਸਾਡੇ ਕੋਲ ਕਿੰਨੇ ਨੇ? ਤਿੰਨ ਨੇ। ਕਿਹੜੇ ਕਿਹੜੇ ਨੇ? ਬਿੰਦੀ, ਟਿੱਪੀ ਤੇ ਅੱਧਕ। ਬਿੰਦੀ ਤੇ ਟਿੱਪੀ ਅਨੁਨਾਸਿਕ ਲਗਾਖਰ ਨੇ, ਇਹਨਾਂ ਦੀ ਆਵਾਜ਼ ਨੱਕ ਚੋਂ ਨਿਕਲਦੀ ਹੈ। ਅਨੁਨਾਸਿਕ ਲਗਾਖਰ ਦੀ ਗਿਣਤੀ ਕਿੰਨੀ ਹੈ ਜੀ? ਦੋ। ਅਨੁਨਾਸਿਕ ਅੱਖਰਾਂ ਦੀ ਕਿੰਨੀ ਗਿਣਤੀ ਸੀ? ਪੰਜ। ਤਾਂ ਕੁੱਲ ਅਨੁਨਾਸਿਕ ਚਿੰਨ੍ਹ ਸਾਡੇ ਕੋਲ ਕਿੰਨੇ ਆ ਗਏ ਜੀ? ਸੱਤ ਆ ਜਾਂਦੇ ਹਨ। ਅੱਧਕ ਅੱਧਕ ਦੀ ਵਰਤੋਂ ਜਿੱਥੇ ਜ਼ੋਰ ਜਾਂ ਬਲ, ਜਿਹੜੇ ਅੱਖਰ ਦੀ ਦੂਹਰੀ ਆਵਾਜ਼ ਆਉਂਦੀ ਹੈ, ਉੱਥੇ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਗੱਲ ਆਉਂਦੀ ਹੈ ਕਿ ਲਗਾ ਮਾਤਰਾ ਬਿੰਦੀ, ਟਿੱਪੀ, ਅੱਧਕ ਨੂੰ ਕਿੰਨੀਆਂ ਲੱਗਦੀਆਂ ਹਨ? ਤਾਂ ਛੇ ਸੌ ਚੁਤਾਲੀ। ਇਹਦੇ ਚੋਂ ਟਿੱਪੀ ਦੀਆਂ ਤੁਸੀਂ ਪਹਿਲਾਂ ਮਾਤਰਾ ਯਾਦ ਕਰ ਲਓ, ਮੁਕਤਾ, ਸਿਹਾਰੀ, ਔਂਕੜ ਤੇ ਦੁਲੌਂਕੜ ਨਾਲ ਟਿੱਪੀ, ਬਾਕੀ ਜਿਹੜੇ ਛੇ ਰਹਿ ਗਏ ਉਹਨਾਂ ਨਾਲ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਅੱਧਕ ਜਿਹੜੀ ਹੈ ਤਿੰਨ ਲਘੂ ਮਾਤਰਾ, ਮੁਕਤਾ, ਸਿਹਾਰੀ, ਔਂਕੜ ਤੇ ਦੁਲਾਵਾਂ, ਇਹਨਾਂ ਦੇ ਨਾਲ ਅਸੀਂ ਅੱਧਕ ਦੀ ਵਰਤੋਂ ਕਰਦੇ ਹਾਂ। ਜਿਹੜੇ ਅੱਖਰ ਦੀ ਆਵਾਜ਼ ਦੂਹਰੀ ਆਉਂਦੀ ਹੈ ਉਸ ਤੋਂ ਪਹਿਲੇ ਅੱਖਰ ਦੇ ਉੱਤੇ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਬਿੰਦੀ, ਟਿੱਪੀ, ਅੱਧਕ, ਲਗਾਖਰ ਦੇ ਲਗਾ ਮਾਤਰਾ ਜਿਹੜੀਆਂ ਨੇ ਬਿੰਦੀ, ਟਿੱਪੀ, ਅੱਧਕ, ਤਿੰਨਾਂ ਲਗਾਖਰ ਦਸ ਦਸ ਨਹੀਂ ਲੱਗਦੀਆਂ। ਅੱਗੇ ਆ ਜਾਂਦਾ ਹੈ ਜੀ ਲਿਪੀ। ਲਿਪੀ ਕੀ ਹੈ? ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਨੇ ਉਸ ਨੂੰ ਆਪਾਂ ਲਿਪੀ ਕਹਿੰਦੇ ਹਾਂ। ਪੰਜਾਬੀ ਦੀ ਗੱਲ ਕਰੀਏ ਤਾਂ ਪਹਿਲਾਂ ਸਾਨੂੰ ਵਰਨ ਜਾਂ ਅੱਖਰ ਚਾਹੀਦੇ ਨੇ, ਫਿਰ ਲਗਾ ਮਾਤਰਾ ਤੇ ਲਗਾਖਰ। ਵਰਨ ਜਾਂ ਅੱਖਰ ਸਾਡੇ ਕੋਲ ਕੁੱਲ ਹੈਗੇ ਇਕਿਆਲੀ, ਲਗਾ ਮਾਤਰਾ ਕਿੰਨੀਆਂ ਨੇ? ਦਸ ਤੇ ਲਗਾਖਰ ਕਿੰਨੇ ਨੇ? ਤਿੰਨ। ਤਾਂ ਲਿਪੀ ਦੇ ਕੁੱਲ ਕਿੰਨੇ ਚਿੰਨ੍ਹ ਹੋ ਗਏ? ਚੁਰੰਜਾ। ਸੋ ਇਹ ਚੁਰੰਜਾ ਚਿੰਨ੍ਹ ਗੁਰਮੁਖੀ ਲਿਪੀ ਹੈ, ਪੰਜਾਬੀ ਦੀ ਲਿਪੀ ਦਾ ਨਾਂ। ਗੁਰਮੁਖੀ ਲਿਪੀ ਦੇ ਚੁਰੰਜਾ ਚਿੰਨ੍ਹ ਪੰਜਾਬੀ ਨੂੰ ਲਿਖਣ ਵਿੱਚ ਸਹਾਇਤਾ ਕਰਦੇ ਹਨ। ਜਿਨ੍ਹਾਂ ਨੂੰ ਇਹ ਚੁਰੰਜਾ ਚਿੰਨ੍ਹਾਂ ਦੀ ਆਵਾਜ਼ ਆ ਜਾਂਦੀ ਹੈ ਉਹ ਕੁਝ ਵੀ ਲਿਖ ਸਕਦੇ ਹਨ।
ਸ਼ਬਦ ਬੋਧ। ਸ਼ਬਦ ਦੋ ਜਾਂ ਦੋ ਤੋਂ ਜ਼ਿਆਦਾ ਧੁਨੀਆਂ ਦੇ ਮੇਲ ਤੋਂ ਸ਼ਬਦ ਬਣਦਾ ਹੈ। ਅਰਥ ਦੇ ਤੌਰ ਤੇ ਸ਼ਬਦ ਅਸੀਂ ਦੋ ਤਰ੍ਹਾਂ ਦੇ ਕਰਦੇ ਹਾਂ, ਸਾਰਥਕ ਤੇ ਨਿਰਾਰਥਕ। ਸਾਰਥਕ ਜਿਸ ਦਾ ਕੋਈ ਮਤਲਬ ਹੈ, ਨਿਰਾਰਥਕ ਜਿਸ ਦਾ ਕੋਈ ਵੀ ਮਤਲਬ ਨਹੀਂ। ਲੇਕਿਨ ਮੌਖਿਕ ਭਾਸ਼ਾ ਵਿੱਚ ਸਾਰਥਕ ਸ਼ਬਦਾਂ ਤੋਂ ਬਾਅਦ ਨਿਰਾਰਥਕ ਸ਼ਬਦ ਵਰਤੇ ਜਾਂਦੇ ਨੇ, ਜਿਵੇਂ ਰੋਟੀ, ਰਾਟੀ ਆਦਿ। ਰਚਨਾ ਜਾਂ ਬਣਤਰ ਦੇ ਤੌਰ ਤੇ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਨੇ, ਮੂਲ ਸ਼ਬਦ ਜਾਂ ਉਤਪੰਨ ਸ਼ਬਦ। ਮੂਲ ਸ਼ਬਦ ਦੋ ਜਾਂ ਦੋ ਤੋਂ ਜ਼ਿਆਦਾ ਧੁਨੀਆਂ ਦੇ ਮੇਲ ਤੋਂ ਮੂਲ ਸ਼ਬਦ ਬਣਦਾ ਹੈ, ਜਿਵੇਂ ਘਰ, ਸਕੂਲ। ਉਤਪੰਨ ਸ਼ਬਦ ਮੂਲ ਸ਼ਬਦ ਦੇ ਅਗੇਤਰ ਜਾਂ ਪਿਛੇਤਰ ਲਗਾ ਕੇ ਜਿਹੜੇ ਨਵੇਂ ਸ਼ਬਦ ਬਣਦੇ ਨੇ, ਉਸ ਨੂੰ ਉਤਪੰਨ ਸ਼ਬਦ ਕਹਿੰਦੇ ਨੇ, ਜਿਵੇਂ ਘਰ ਤੋਂ ਬੇਘਰ ਜਾਂ ਘਰੋਗੀ। ਤਾਂ ਉਤਪੰਨ ਸ਼ਬਦ ਸਾਡੇ ਕੋਲ ਕਿੰਨੀ ਤਰ੍ਹਾਂ ਦੇ ਆ ਗਏ? ਦੋ ਤਰ੍ਹਾਂ ਦੇ, ਅਗੇਤਰ ਤੇ ਪਿਛੇਤਰ। ਤੇ ਅਗੇਤਰ ਤੇ ਪਿਛੇਤਰ ਨੂੰ ਅਸੀਂ ਕਹਿੰਦੇ ਹਾਂ ਵਧੇਤਰ। ਜੇ ਤੁਹਾਨੂੰ ਕੁਐਸਚਨ ਆਉਂਦਾ ਹੈ ਕਿ ਪੰਜਾਬੀ ਵਿੱਚ ਕਿੰਨੀ ਤਰ੍ਹਾਂ ਦੇ ਵਧੇਤਰ ਵਰਤੇ ਜਾਂਦੇ ਨੇ, ਤਾਂ ਪੰਜਾਬੀ ਵਿੱਚ ਦੋ ਤਰ੍ਹਾਂ ਦੇ ਵਧੇਤਰ ਵਰਤੇ ਜਾਂਦੇ ਨੇ, ਅਗੇਤਰ ਤੇ ਪਿਛੇਤਰ। ਸੋ ਅਰਥ ਦੇ ਤੌਰ ਤੇ ਸ਼ਬਦ ਦੋ ਤਰ੍ਹਾਂ ਦੇ, ਸਾਰਥਕ ਤੇ ਨਿਰਾਰਥਕ। ਰਚਨਾ ਜਾਂ ਬਣਤਰ ਦੇ ਤੌਰ ਤੇ ਸ਼ਬਦ ਸਾਡੇ ਕੋਲ ਫਿਰ ਦੋ ਤਰ੍ਹਾਂ ਦੇ ਨੇ, ਮੂਲ ਸ਼ਬਦ ਤੇ ਉਤਪੰਨ ਸ਼ਬਦ। ਉਤਪੰਨ ਸ਼ਬਦ ਸਾਡੇ ਕੋਲ ਫਿਰ ਦੋ ਤਰ੍ਹਾਂ ਦੇ ਨੇ, ਅਗੇਤਰ ਤੇ ਪਿਛੇਤਰ। ਰੂਪ ਦੇ ਆਧਾਰ ਤੇ ਸ਼ਬਦ ਦੋ ਤਰ੍ਹਾਂ ਦੇ ਨੇ, ਵਿਕਾਰੀ ਤੇ ਅਵਿਕਾਰੀ। ਵਿਕਾਰੀ ਜਿਨ੍ਹਾਂ ਸ਼ਬਦਾਂ ਵਿੱਚ ਲਿੰਗ, ਵਚਨ ਤੇ ਕਾਰਕ ਕਰਕੇ ਵਿਕਾਰ ਆ ਜਾਂਦਾ ਹੈ, ਜੋ ਬਦਲ ਜਾਂਦੇ ਨੇ, ਉਹਨਾਂ ਨੂੰ ਵਿਕਾਰੀ ਸ਼ਬਦ ਕਹਿੰਦੇ ਨੇ, ਜਿਹੜੇ ਚਾਰ ਨੇ: ਨਾਉ, ਪੜਨਾਉ, ਵਿਸ਼ੇਸ਼ਣ ਤੇ ਕਿਰਿਆ। ਅਵਿਕਾਰੀ ਜਿਨ੍ਹਾਂ ਸ਼ਬਦਾਂ ਵਿੱਚ ਲਿੰਗ, ਵਚਨ ਤੇ ਕਾਰਕ ਕਰਕੇ ਕੋਈ ਵੀ ਵਿਕਾਰ ਜਾਂ ਉਹ ਆਪਣਾ ਰੂਪ ਨਹੀਂ ਬਦਲਦੇ, ਉਹ ਸਾਡੇ ਕੋਲ ਗਿਣਤੀ 'ਚ ਕਿੰਨੇ ਨੇ? ਪੰਜ: ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ ਤੇ ਨਿਪਾਤ। ਸੋ ਵਿਕਾਰੀ ਸ਼ਬਦ ਚਾਰ ਤਰ੍ਹਾਂ ਦੇ ਨੇ ਤੇ ਅਵਿਕਾਰੀ ਸ਼ਬਦ ਸਾਡੇ ਕੋਲ ਕਿੰਨੀ ਤਰ੍ਹਾਂ ਦੇ ਨੇ? ਪੰਜ ਤਰ੍ਹਾਂ ਦੇ। ਸਾਰਥਕ ਸ਼ਬਦ ਜਾਂ ਵਿਆਕਰਨ ਦੇ ਤੌਰ ਤੇ ਸ਼ਬਦ ਸਾਡੇ ਕੋਲ ਅੱਠ ਤਰ੍ਹਾਂ ਦੇ ਨੇ: ਨਾਉ, ਪੜਨਾਉ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਸਾਰਥਕ ਸ਼ਬਦ ਕਿਉਂ? ਕਿਉਂਕਿ ਇਹਨਾਂ ਦਾ ਕੋਈ ਨਾ ਕੋਈ ਅਰਥ ਹੁੰਦਾ ਹੈ। ਵਿਆਕਰਨ ਦੇ ਤੌਰ ਤੇ ਸ਼ਬਦ ਕਿਉਂਕਿ ਇਹਨਾਂ ਨੂੰ ਅਸੀਂ ਵਿਆਕਰਨ 'ਚ ਵਰਤਦੇ ਹਾਂ। ਅਸੀਂ ਬੱਚੇ ਨੂੰ ਨਾਉ, ਪੜਨਾਉ, ਵਿਸ਼ੇਸ਼ਣ, ਕਿਰਿਆ ਇਹਨਾਂ ਸਾਰਿਆਂ ਦੀ ਪਹਿਚਾਣ ਕਰਾਉਂਦੇ ਹੋਏ ਵਾਕ ਵਿੱਚੋਂ ਇਹਨਾਂ ਨੂੰ ਕਿਵੇਂ ਚੁਣਿਆ ਜਾਂਦਾ ਹੈ ਜਾਂ ਵਾਕ ਵਿੱਚ ਇਹ ਕਿੱਥੇ ਕੰਮ ਕਰਦੇ ਹਨ, ਇਸ ਦੇ ਬਾਰੇ ਜਾਣਕਾਰੀ ਦਿੰਦੇ ਹਾਂ। ਸੋ ਸਾਰਥਕ ਸ਼ਬਦ ਸਾਡੇ ਕੋਲ ਕਿੰਨੀ ਤਰ੍ਹਾਂ ਦੇ ਆ ਗਏ? ਅੱਠ ਤਰ੍ਹਾਂ ਦੇ ਆ ਗਏ। ਵਿਕਾਰੀ ਸ਼ਬਦ ਸਾਡੇ ਕੋਲ ਚਾਰ ਤਰ੍ਹਾਂ ਦੇ ਨੇ ਤੇ ਅਵਿਕਾਰੀ ਸ਼ਬਦ ਸਾਡੇ ਕੋਲ ਪੰਜ ਤਰ੍ਹਾਂ ਦੇ ਨੇ। ਅਰਥ ਦੇ ਆਧਾਰ ਤੇ ਦੋ ਤਰ੍ਹਾਂ ਦੇ, ਰੂਪ ਰਚਨਾ ਜਾਂ ਬਣਤਰ ਦੇ ਆਧਾਰ ਤੇ ਦੋ ਤਰ੍ਹਾਂ ਦੇ, ਰੂਪ ਦੇ ਆਧਾਰ ਤੇ ਦੋ ਤਰ੍ਹਾਂ ਦੇ ਤੇ ਸਾਰਥਕ ਸ਼ਬਦ ਅੱਠ। ਹੁਣ ਗੱਲ ਕਰਦੇ ਹਾਂ ਸ਼ਬਦ ਸ਼੍ਰੇਣੀਆਂ, ਤਾਂ ਸ਼ਬਦ ਸ਼੍ਰੇਣੀਆਂ ਵੀ ਪੰਜਾਬੀ 'ਚ ਅੱਠ ਹਨ: ਨਾਉ, ਪੜਨਾਉ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਇਹ ਸ਼ਬਦ ਸ਼੍ਰੇਣੀਆਂ ਵੀ ਨੇ।
ਹੁਣ ਨਾਂਵ ਕਿੰਨੀ ਤਰ੍ਹਾਂ ਦੇ ਨੇ? ਪੰਜ ਤਰ੍ਹਾਂ ਦੇ ਨੇ। ਪੜਨਾਂਵ ਛੇ ਤਰ੍ਹਾਂ ਦੇ ਨੇ। ਵਿਸ਼ੇਸ਼ਣ ਪੰਜ ਤਰ੍ਹਾਂ ਦੇ ਨੇ। ਕਿਰਿਆ ਸਾਡੇ ਕੋਲ ਦੋ ਤਰ੍ਹਾਂ ਦੀ ਹੈ। ਕਿਰਿਆ ਵਿਸ਼ੇਸ਼ਣ ਅੱਠ ਤਰ੍ਹਾਂ ਦੀ ਹੈ। ਸੰਬੰਧਕ ਤਿੰਨ, ਯੋਜਕ ਦੋ ਤੇ ਵਿਸਮਿਕ ਨੌ ਤਰ੍ਹਾਂ ਦਾ ਹੁੰਦਾ ਹੈ। ਨਾਂਵ ਜੋ ਸ਼ਬਦ ਕਿਸੇ ਵਿਅਕਤੀ, ਵਸਤੂ ਜਾਂ ਜਗ੍ਹਾ ਲਈ ਵਰਤਿਆ ਜਾਂਦਾ ਹੈ। ਪੜਨਾਂਵ ਜੋ ਨਾਂਵ ਦੀ ਥਾਂ ਵਰਤਿਆ ਜਾਂਦਾ ਹੈ। ਵਿਸ਼ੇਸ਼ਣ ਜੋ ਸ਼ਬਦ ਨਾਂਵ ਤੇ ਪੜਨਾਂਵ ਦੀ ਵਿਸ਼ੇਸ਼ਤਾ, ਗੁਣ, ਔਗਣ, ਗਿਣਤੀ, ਮਿਣਤੀ ਦੱਸਦਾ ਹੈ, ਵਿਸ਼ੇਸ਼ਣ ਹੈ। ਕਿਰਿਆ ਜਿਸ ਤੋਂ ਕੰਮ ਦੇ ਹੋਣ ਜਾਂ ਕਰਨ ਬਾਰੇ ਪਤਾ ਲੱਗਦਾ ਹੈ। ਕਿਰਿਆ ਵਿਸ਼ੇਸ਼ਣ ਜੋ ਕਿਰਿਆ ਦੇ ਹੋਣ ਦਾ ਸਮਾਂ, ਸਥਾਨ ਤੇ ਢੰਗ ਦੱਸਦਾ ਹੈ, ਉਸ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਨੇ। ਸੰਬੰਧਕ ਜੋ ਨਾਂਵ ਤੇ ਪੜਨਾਂਵ ਦਾ ਆਪਸ ਵਿੱਚ ਜਾਂ ਵਾਕ ਦੇ ਹੋਰਨਾਂ ਹਿੱਸਿਆਂ ਨਾਲ ਸੰਬੰਧ ਜੋੜਦੇ ਹਨ। ਯੋਜਕ ਜੋ ਦੋ ਸ਼ਬਦਾਂ, ਵਾਕਾਂ ਤੇ ਵਾਕਾਂਸ਼ਾਂ ਨੂੰ ਆਪਸ ਵਿੱਚ ਜੋੜਦੇ ਹਨ, ਯੋਜਕ ਨੇ, ਜੋ ਦੋ ਤਰ੍ਹਾਂ ਦਾ ਹੈ। ਵਿਸਮਿਕ ਜੋ ਮਨ ਦੀ ਖੁਸ਼ੀ, ਗਮੀ ਤੇ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕਰੇ, ਉਸ ਨੂੰ ਵਿਸਮਿਕ ਕਹਿੰਦੇ ਹਨ। ਤਾਂ ਪੜਨਾਂਵ ਵਿੱਚ ਪੁਰਖਵਾਚਕ ਪੜਨਾਂਵ ਸਾਡੇ ਕੋਲ ਤਿੰਨ ਤਰ੍ਹਾਂ ਦਾ ਹੈ। ਵਿਸ਼ੇਸ਼ਣ 'ਚ ਗੁਣਵਾਚਕ ਵਿਸ਼ੇਸ਼ਣ ਦੀਆਂ ਤਿੰਨ ਅਵਸਥਾ ਨੇ, ਸਧਾਰਨ, ਅਧਿਕਤਰ ਤੇ ਅਧਿਕਤਮ। ਸੰਖਿਆਵਾਚਕ ਸਾਡੇ ਕੋਲ ਛੇ ਤਰ੍ਹਾਂ ਦਾ ਹੈ, ਸਧਾਰਨ, ਕਸਰੀ, ਨਿਖੇੜਵਾਚੀ, ਸਮੁੱਚਤਾ ਬੋਧਕ, ਕਰਮਵਾਚੀ ਤੇ ਅਨਿਸ਼ਚਿਤ। ਇਹ ਸਾਡੇ ਕੋਲ ਛੇ ਤਰ੍ਹਾਂ ਦਾ ਸੰਖਿਆਵਾਚਕ ਹੈ। ਕਿਰਿਆ ਪਹਿਲੀ ਵੰਡ 'ਚ ਸਾਡੇ ਕੋਲ ਦੋ ਤਰ੍ਹਾਂ ਦੀ ਹੈ। ਵੈਸੇ ਵੀ ਕਿਰਿਆ ਦਾ ਕੁਐਸਚਨ ਆ ਜੇ ਕਿੰਨੀ ਤਰ੍ਹਾਂ ਦੀ ਹੈ, ਤਾਂ ਦੋ ਤਰ੍ਹਾਂ ਦੀ। ਸੋ ਤੁਸੀਂ ਸਾਰਿਆਂ ਨੇ ਕਿਸਮਾਂ ਜ਼ਰੂਰ ਯਾਦ ਕਰਨੀਆਂ ਨੇ। ਵਿਸ਼ਰਾਮ ਚਿੰਨ੍ਹ, ਬੋਲਦੇ ਜਾਂ ਲਿਖਦੇ ਸਮੇਂ ਅਸੀਂ ਥੋੜ੍ਹੀ ਦੇਰ ਲਈ ਕਿਤੇ ਰੁਕਦੇ ਹਾਂ, ਉਸ ਠਹਿਰਾਓ ਨੂੰ ਪ੍ਰਗਟ ਕਰਨ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਨੇ, ਉਸ ਨੂੰ ਕਹਿੰਦੇ ਹਾਂ ਵਿਸ਼ਰਾਮ। ਜਿਹੜੇ ਪੰਜਾਬੀ 'ਚ ਕਿੰਨੀ ਤਰ੍ਹਾਂ ਦੇ ਨੇ? ਤੇਰ੍ਹਾਂ ਤਰ੍ਹਾਂ ਦੇ ਹਨ। ਵਾਚ ਸਾਡੇ ਕੋਲ ਤਿੰਨ ਤਰ੍ਹਾਂ ਦਾ ਹੈ। ਵਾਚ ਕੀ ਹੈ? ਕਿ ਜਿਸ ਸ਼ਬਦ ਤੋਂ ਪਤਾ ਲੱਗਦਾ ਹੈ ਕਿ ਵਾਕ ਕਰਤਾ ਤੋਂ ਸ਼ੁਰੂ ਹੁੰਦਾ ਹੈ, ਕਰਮ ਤੋਂ ਸ਼ੁਰੂ ਹੁੰਦਾ ਹੈ ਜਾਂ ਭਾਵ ਤੋਂ। ਤਾਂ ਵਾਚ ਤਿੰਨ ਨੇ, ਕਰਤਰੀ, ਕਰਮਨੀ ਤੇ ਭਾਵਵਾਚ। ਲਿੰਗ ਸਾਡੇ ਕੋਲ ਦੋ ਤਰ੍ਹਾਂ ਦੇ ਨੇ, ਪੁਲਿੰਗ ਤੇ ਇਸਤਰੀ ਲਿੰਗ। ਵਚਨ ਦੋ ਤਰ੍ਹਾਂ ਦੇ ਵਰਤੇ ਜਾਂਦੇ ਨੇ, ਇੱਕ ਵਚਨ ਤੇ ਬਹੁਵਚਨ। ਪੁਰਖ ਜਿਹੜੇ ਨੇ, ਤਿੰਨ ਤਰ੍ਹਾਂ ਦੇ ਪੁਰਖ ਵਰਤੇ ਜਾਂਦੇ ਨੇ ਪੰਜਾਬੀ 'ਚ, ਉੱਤਮ ਪੁਰਖ, ਮੱਧਮ ਪੁਰਖ ਤੇ ਅੰਨਿਆ ਪੁਰਖ। ਕਾਲ ਜਿਹੜਾ ਹੈ ਤਿੰਨ ਤਰ੍ਹਾਂ ਦਾ ਹੈ। ਕਾਲ ਮਤਲਬ ਸਮਾਂ, ਵਰਤਮਾਨ ਕਾਲ, ਭੂਤਕਾਲ ਤੇ ਭਵਿੱਖਤ ਕਾਲ। ਵਰਤਮਾਨ ਕਾਲ ਛੇ ਤਰ੍ਹਾਂ ਦਾ ਹੈ, ਭੂਤਕਾਲ ਛੇ ਤਰ੍ਹਾਂ ਦਾ ਹੈ ਤੇ ਭਵਿੱਖਤ ਕਾਲ ਸਾਡੇ ਕੋਲ ਪੰਜ ਤਰ੍ਹਾਂ ਦਾ ਹੈ। ਤਾਂ ਛੇ ਸੌ ਪੈਂਹਠ ਜੇ ਯਾਦ ਰੱਖੋਗੇ ਤਾਂ ਵਰਤਮਾਨ, ਭੂਤਕਾਲ ਤੇ ਭਵਿੱਖਤ ਦੀਆਂ ਕਿਸਮਾਂ ਤੁਹਾਨੂੰ ਯਾਦ ਹੋ ਜਾਣਗੀਆਂ। ਅੱਗੇ ਗੱਲ ਕਰਦੇ ਹਾਂ ਵਾਕਬੋਧ ਦੀ। ਵਾਕਾਂ ਦੀ ਗੱਲ ਕਰਾਂਗੇ, ਜੋ ਜੋ ਵਿਆਕਰਨ ਦਾ ਭਾਗ ਵਾਕ ਕੀ ਹੈ, ਕਿੰਨੀ ਤਰ੍ਹਾਂ ਦੀ ਤੇ ਵਾਕਾਂ ਦਾ ਵਟਾਂਦਰਾ ਕਿਵੇਂ ਹੁੰਦਾ, ਉਸ ਬਾਰੇ ਦੱਸਦੇ ਨੇ। ਤਾਂ ਬਣਤਰ ਦੇ ਤੌਰ ਤੇ ਵਾਕ ਸਾਡੇ ਕੋਲ ਕਿੰਨੀ ਤਰ੍ਹਾਂ ਦੇ ਨੇ? ਤਿੰਨ ਤਰ੍ਹਾਂ ਦੇ ਨੇ। ਸਧਾਰਨ ਵਾਕ, ਜਿਸ ਵਾਕ ਵਿੱਚ ਇੱਕ ਹੀ ਕਿਰਿਆ ਹੁੰਦੀ ਹੈ, ਜਿਵੇਂ ਮੈਂ ਸਕੂਲ ਜਾਂਦਾ ਹਾਂ, ਉਹ ਰੋਟੀ ਖਾਂਦਾ ਹੈ, ਤਾਂ ਪਿੱਛੇ ਇੱਕ ਹੀ ਕਿਰਿਆ ਹੈ। ਸੰਯੁਕਤ ਵਾਕ ਦੋ ਸੁਤੰਤਰ ਵਾਕ ਹੁੰਦੇ ਨੇ, ਤਾਂ ਇਹ ਕਿਸ ਨਾਲ ਜੋੜੇ ਜਾਂਦੇ ਨੇ? ਤੇ, ਅਤੇ, ਪਰ, ਸਗੋਂ ਦੇ ਨਾਲ ਜੋੜੇ ਜਾਂਦੇ ਨੇ। ਜਿਵੇਂ ਆਪਾਂ ਕਹਿੰਦੇ ਹਾਂ, ਪ੍ਰਧਾਨ ਮੰਤਰੀ ਜੀ ਆਏ, ਉਹਨਾਂ ਨੇ ਭਾਸ਼ਣ ਦਿੱਤਾ, ਤੇ ਅਸੀਂ ਇਸ ਨੂੰ ਜੋ ਦੋ ਕਿਸ ਨਾਲ ਸੰਯੁਕਤ ਵਾਕ ਬਣਾ ਸਕਦੇ ਹਾਂ? ਤੇ ਨਾਲ। ਪ੍ਰਧਾਨ ਮੰਤਰੀ ਜੀ ਆਏ ਤੇ ਉਹਨਾਂ ਨੇ ਭਾਸ਼ਣ ਦਿੱਤਾ। ਸੋ ਜਿਹੜੇ ਵਾਕਾਂ ਦੇ ਵਿੱਚ ਤੇ ਅਤੇ ਪਰ ਸਗੋਂ ਲੱਗਾ ਹੋਏਗਾ, ਉਹ ਕੀ ਹੋਏਗਾ? ਸੰਯੁਕਤ ਵਾਕ। ਤੇ ਜਿਨ੍ਹਾਂ ਦੇ ਵਿੱਚ ਪਿੱਛੇ ਇੱਕ ਹੀ ਕਿਰਿਆ ਹੁੰਦੀ ਹੈ, ਉਸ ਨੂੰ ਸਧਾਰਨ ਵਾਕ ਕਹਿੰਦੇ ਹਨ। ਗੱਲ ਕਰਦੇ ਹਾਂ ਮਿਸ਼ਰਿਤ ਵਾਕ ਦੀ। ਮਿਸ਼ਰਿਤ ਵਾਕ ਦੋ ਨਿਰਭਰ ਵਾਕ ਹੁੰਦੇ ਹਨ। ਇੱਕ ਵਾਕ ਦੂਸਰੇ ਤੋਂ ਬਿਨਾਂ ਅਧੂਰਾ ਹੁੰਦਾ ਹੈ ਤੇ ਇਸ ਦੇ ਵਿੱਚ ਕਾਰਨ ਪਲੱਸ ਕਾਰਜ ਦੀ ਲੜੀ ਹੁੰਦੀ ਹੈ। ਕਿਰਿਆ ਦੇ ਹੋਣ ਜਾਂ ਨਾ ਹੋਣ ਦਾ ਕਾਰਨ ਦਿੱਤਾ ਜਾਂਦਾ ਹੈ। ਤਾਂ ਇਸ ਦੀ ਪਹਿਚਾਣ ਹੈ ਜੀ, ਵਿੱਚ ਲੱਗਾ ਹੁੰਦਾ ਹੈ ਕਿਉਂਕਿ, ਤਾਂ ਕਿ, ਜਦੋਂ ਕਿ, ਫਿਰ ਵੀ, ਤਾਂ ਕਿ, ਇਸ ਲਈ, ਇਸ ਕਰਕੇ, ਕਿਰਪਾ ਕਰਕੇ, ਇਸ ਤਰ੍ਹਾਂ ਦੇ ਸ਼ਬਦ ਜਿਹੜੇ ਹੈ ਵਿੱਚ ਲੱਗੇ ਹੁੰਦੇ ਹਨ। ਦੋ ਨਿਰਭਰ ਵਾਕ ਹੁੰਦੇ ਹਨ। ਜਿਵੇਂ ਆਪਾਂ ਕਹਿੰਦੇ ਹਨ ਕਿ ਮੈਂ ਅੱਜ ਸਕੂਲ ਨਹੀਂ ਆ ਸਕਦਾ, ਤਾਂ ਸਾਨੂੰ ਕਾਰਨ ਦੱਸਣਾ ਪੈਂਦਾ ਹੈ, ਕਿਉਂਕਿ ਅੱਜ ਮੈਂ ਬਿਮਾਰ ਹਾਂ ਜਾਂ ਕਿਉਂਕਿ ਅੱਜ ਮੈਨੂੰ ਘਰ ਵਿੱਚ ਕੋਈ ਜ਼ਰੂਰੀ ਕੰਮ ਪੈ ਗਿਆ ਹੈ। ਤਾਂ ਕਿਉਂਕਿ ਦੱਸ ਕੇ ਅਸੀਂ ਇੱਕ ਵਾਕ ਨੂੰ ਦੂਜੇ 'ਤੇ ਨਿਰਭਰ ਕਰ ਦਿੰਦੇ ਹਾਂ। ਤਾਂ ਜਿਹੜੇ ਨਿਰਭਰ ਵਾਕ ਨੇ, ਉਹਨਾਂ ਵਿੱਚ ਕਿਉਂਕਿ, ਜਦਕਿ ਵਗੈਰਾ ਲੱਗਿਆ ਹੋਏਗਾ ਤੇ ਦੋ ਵਾਕ ਹੁੰਦੇ ਹਨ। ਵਾਕਾਂ ਦੇ ਭਾਵਾਂ ਦੇ ਆਧਾਰ 'ਤੇ ਵਾਕ ਸਾਡੇ ਕੋਲ ਪੰਜ ਤਰ੍ਹਾਂ ਦੇ ਨੇ। ਇਹ ਵਾਕ ਵਟਾਂਦਰੇ ਚ ਆਉਂਦੇ ਨੇ। ਸਰਲ ਵਾਕ। ਸਰਲ ਵਾਕ ਦੋ ਤਰ੍ਹਾਂ ਦੇ ਨੇ, ਹਾਂ ਵਾਚਕ ਤੇ ਨਾ ਵਾਚਕ। ਪ੍ਰਸ਼ਨਵਾਚ। ਪ੍ਰਸ਼ਨ ਵਾਕ ਕੀ ਹੈ? ਜਿੱਥੋਂ ਅਸੀਂ ਕੁਝ ਪੁੱਛਦੇ ਹਾਂ। ਵਿਸਮਿਕ ਵਾਕ, ਮਨ ਦੀ ਖੁਸ਼ੀ, ਗਮੀ ਤੇ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕਰਨ ਵਾਲੇ। ਆਗਿਆ ਸੂਚਕ ਜਾਂ ਬਿਨੈ ਸੂਚਕ, ਜਿਵੇਂ ਆਪਾਂ ਕਹਿੰਦੇ ਹਾਂ ਕਿ ਮੈਂ ਅੰਦਰ ਆ ਸਕਦਾ ਹਾਂ, ਆਗਿਆ ਸੂਚਕ ਹੈ। ਇੱਛਾ ਸੂਚਕ ਵਾਕ। ਇੱਛਾ ਸੂਚਕ ਵਾਕ ਵਿੱਚ ਕਾਸ਼, ਹੇ ਦਾਤਾਰ, ਹੇ ਕਰਤਾਰ ਸ਼ਬਦ ਜ਼ਰੂਰ ਲੱਗਾ ਹੋਏਗਾ। ਸਰਲ ਵਾਕ ਵਿੱਚ ਵਟਾਂਦਰਾ ਅਸੀਂ ਜਦੋਂ ਕਰਦੇ ਹਾਂ ਤਾਂ ਉਸ ਦੇ ਅਰਥਾਂ ਵਿੱਚ ਫਰਕ ਨਹੀਂ ਪੈਂਦਾ। ਜਿਵੇਂ ਆਪਾਂ ਕਹਿੰਦੇ ਹਾਂ, ਉਹ ਹਰ ਸਮੇਂ ਨਹੀਂ ਪੜ੍ਹਦਾ, ਭਾਵ ਉਹ ਸਮੇਂ ਸਿਰ ਪੜ੍ਹਦਾ ਹੈ। ਤਾਂ ਦੇਖੋ, ਵਾਕ ਦਾ ਅਰਥ 'ਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪੈਂਦਾ। ਪ੍ਰਸ਼ਨ ਵਾਕ ਹੈ, ਤੁਸੀਂ ਕੀ ਕਰਦੇ ਹੋ? ਇਹ ਤੇਰੇ ਵਾਕ ਨੇ, ਇਹ ਭਾਵਾਂ ਦੇ ਆਧਾਰ ਤੇ ਸਾਡੇ ਕੋਲ ਪੰਜ ਤਰ੍ਹਾਂ ਦੇ ਹੁੰਦੇ ਹਨ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੇਪਰ ਦੇ ਵਿੱਚ ਜਾਣ ਤੋਂ ਪਹਿਲਾਂ ਜਿਹੜੇ ਮਹੱਤਵਪੂਰਨ ਪ੍ਰਸ਼ਨ ਨੇ, ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਇਸ ਪੇਜ ਤੇ ਵੀ ਮਹੱਤਵਪੂਰਨ ਜਾਣਕਾਰੀਆਂ ਨੇ ਜੋ ਤੁਹਾਡੇ ਪੇਪਰ ਦੀ ਤਿਆਰੀ ਵਿੱਚ ਸਹਾਇਕ ਸਿੱਧ ਹੋਣਗੀਆਂ। ਸੋ ਮੇਰੇ ਪੇਜ ਪੰਜਾਬੀ ਵਾਲੇ ਭੈਣ ਜੀ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।